ਮਾਤਾ ਗੁਜਰ ਕੌਰ ਜੀ ਦੇ ਨਾਂ ਦੇ ਉੱਤੇ ਜਿਹੜਾ ਕਾਲਜ SGPC ਚਲਾ ਰਹੀ ਹੈਗੀ ਆ, ਮਾਤਾ ਗੁਜਰੀ ਖਾਲਸਾ ਕਾਲਜ ਕਰਤਾਰਪੁਰ, ਵੀ ਉੱਥੇ ਲਾਲਾ ਜਗਤ ਨਾਰਾਇਣ ਦੇ ਨਾਂ ਦੇ ਉੱਤੇ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਮੈਂ ਮਾਰਨਿੰਗ ਕਾਲਜ ਜ਼ਰੂਰ ਵਿਜ਼ਿਟ ਕਰੂੰਗਾ। ਕਹਿੰਦੇ ਜੀ ਮੋਸਟ welcome, ਤੁਸੀਂ ਆ ਜਿਓ। ਉਦੋਂ ਤੱਕ ਮੈਨੂੰ ਬਾਅਦ 'ਚ ਪਤਾ ਲੱਗਾ ਕਿ ਬਹੁਤ ਸਾਰੀਆਂ ਹੋਰ ਵੀ ਸਿੱਖ ਜਥੇਬੰਦੀਆਂ ਦੀਆਂ ਕਾਲਾਂ ਪ੍ਰਿੰਸੀਪਲ ਸਾਹਿਬ ਨੂੰ ਚਲੇ ਗਈਆਂ ਸੀਗੀਆਂ ਵੀ ਇਹ ਕੁਤਾਹੀ ਕਿਤੇ ਤੁਸੀਂ ਭੁੱਲ ਕੇ ਵੀ ਨਾ ਕਰ। ਉਹ ਕਹਿੰਦੇ ਜੀ ਸਾਡੀ ਕਾਹਲੋਂ ਸਾਹਿਬ ਨਾਲ ਗੱਲਬਾਤ ਹੋ ਗਈ ਹੈ ਤੇ ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸ ਦਿੱਤਾ। ਪ੍ਰਿੰਸੀਪਲ ਸਾਹਿਬ ਨੂੰ ਫੋਨ ਕਰਕੇ ਕਹਿੰਦੇ ਵੀ ਕਾਹਲੋਂ ਸਾਹਿਬ ਜਿਹੜੇ ਹੈਗੇ ਆ ਉਹਨਾਂ ਨਾਲ ਸਾਡੀ ਗੱਲ ਹੋ ਗਈ ਤੇ ਤੁਸੀਂ ਤਿਆਰੀ ਕਰ ਲਓ। ਪ੍ਰੋਗਰਾਮ ਹੋਣਾ ਸ਼ਾਮ ਨੂੰ। ਜਦੋਂ ਪੋਸਟਰ ਪਤਾ ਲੱਗਾ, ਜਦੋਂ ਲਾਲਾ ਜਗਤ ਨਾਰਾਇਣ ਦੀ ਫੋਟੋ ਲਾ ਕੇ ਸੋਸ਼ਲੀ ਵੀ ਪਾਤਾ ਗਿਆ ਤੇ ਉਹਦੇ ਕੁਝ ਪੋਸਟਰ ਸ਼ਹਿਰ ਦੇ ਵਿੱਚ ਲਾ ਵੀ ਦਿੱਤੇ ਗਏ, ਤੇ ਜਿੱਦਾਂ ਹੀ ਕਹਿੰਦੇ ਮੈਨੂੰ ਪਤਾ ਲੱਗਾ, ਮੈਂ ਖੁਦ ਆਪਣੇ ਹੱਥੀਂ ਜਾ ਕੇ ਉਹ ਪੋਸਟਰ ਪਾੜ ਕੇ ਲੈ ਕੇ ਆਇਆ, ਆਪਣੀ ਗੱਡੀ ਦੇ ਵਿੱਚ ਰੱਖਿਆ। ਕਹਿੰਦੇ ਮੈਂ ਉਹਨਾਂ ਨੂੰ ਅੱਜ ਵੀ ਪੁੱਛ ਰਿਹਾ ਬਾਰ-ਬਾਰ ਫੋਨ ਕਰਕੇ ਵੀ ਤੁਸੀਂ ਮੇਰੇ ਤੋਂ ਕਦੋਂ ਪਰਮਿਸ਼ਨ ਲਈ, ਕੋਈ ਮੇਰੇ ਸਿਗਨੇਚਰ, ਕੋਈ ਮੇਰੀ ਕੋਈ ਕੁਛ ਤੇ ਦਿਖਾਓ ਜਿੱਥੇ ਤੁਸੀਂ ਮੈਨੂੰ ਇਹ ਕਿਹਾ ਹੋਵੇ ਵੀ ਲਾਲਾ ਜਗਤ ਨਾਰਾਇਣ ਦਾ ਆਪਾਂ ਦਿਨ ਮਨਾਉਣਾ ਤੇ ਤੁਸੀਂ ਜਿਹੜਾ ਹੈਗਾ ਇਸ ਚੀਜ਼ ਦੀ ਪਰਮਿਸ਼ਨ ਦਿਓ।
ਇਹਨਾਂ ਦੀਆਂ ਐਕਟੀਵਿਟੀਆਂ ਤੁਸੀਂ ਦੇਖੋ, ਇਹਨਾਂ ਦੇ ਤੁਸੀਂ ਪ੍ਰੋਗਰਾਮ ਰੋਲ ਦੇਖੋ, ਪੰਥ ਪ੍ਰਤੀ ਇਹਨਾਂ ਦੀਆਂ ਇਮਾਨਦਾਰੀਆਂ ਜਾਂ ਵਰਕਿੰਗ ਦੇਖੋ, ਤੁਹਾਨੂੰ ਲੱਗੂਗਾ ਕਿ ਇਹ ਪੰਥ ਹਿਤੈਸ਼ੀ ਬੰਦੇ ਨਹੀਂ ਹੈ। ਇਹਨਾਂ ਨੇ ਉੱਥੇ ਜਾ ਕੇ ਉਲਟ ਖੜਨਾ ਹੁੰਦਾ ਜਿੱਥੇ ਕੌਮ ਨੂੰ ਲੋੜ ਹੋਵੇ। ਲਾਲਾ ਜਗਤ ਨਾਰਾਇਣ ਦਾ ਪੋਸਟਰ ਤੁਸੀਂ ਪੜ੍ਹੋਗੇ ਨਾ, ਉੱਤੇ ਲਿਖਿਆ ਹੈ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ। ਉਹਨੂੰ ਸ਼ਹੀਦ ਮੰਨਦੇ ਨੇ। ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਅਦਾਰਿਆਂ ਦੇ ਵਿੱਚ ਹੀ ਜਾ ਕੇ ਉਹਨਾਂ ਦੇ ਪ੍ਰੋਗਰਾਮ ਹੋ ਰਹੇ ਆ। ਉਹ ਪ੍ਰੋਗਰਾਮ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਇਨਵੋਲਵਮੈਂਟ ਦੇ ਨਾਲ ਹੋ ਰਹੇ ਆ। ਜਿਹੜੇ ਆਪਣੇ ਆਪ ਨੂੰ ਪੰਥਕ ਦੱਸਦੇ ਨੇ, ਕੌਮ ਦੇ ਵਾਹਦ ਲੀਡਰ ਦੱਸਦੇ ਨੇ ਆਪਣੇ ਆਪ ਨੂੰ, ਉਹਨਾਂ ਦੇ ਬੰਦੇ ਉੱਥੇ ਪਹੁੰਚੇ ਹੋਣ ਤੇ ਉਹਨਾਂ ਦੇ ਪ੍ਰਤੀ ਕਿਸੇ ਦੀ ਕੋਈ ਜਾਗਰੂਕਤਾ ਨਾ ਹੋਵੇ, ਕੋਈ ਕੁਛ ਨਾ ਕਹਿ ਰਿਹਾ ਹੋਵੇ, ਫਿਰ ਕਿਤੇ ਨਾ ਕਿਤੇ ਸਾਡੀ ਡਿਊਟੀ ਤੇ ਬਣਦੀ ਹੈ ਨਾ ਕਿ ਅਸੀਂ ਆਪਣੀ ਕੌਮ ਨੂੰ ਦੱਸੀਏ ਕਿ ਕਿਹੜਾ ਪੰਥਕ ਹੈ ਤੇ ਕਿਹੜਾ ਨਹੀਂ ਹੈ। ਕਿ ਅੰਮ੍ਰਿਤਪਾਲ ਦੇ ਨਾਮ ਦੇ ਨਾਲ ਜਿਹੜਾ ਸਹਾਰਾ ਲੈ ਕੇ ਰਾਜਦੇਵ ਸਿੰਘ ਵੱਲੋਂ ਜਿਹੜੀਆਂ ਚੀਜ਼ਾਂ ਨੂੰ ਮੋਹਰ ਲਾ ਕੇ ਪ੍ਰਵਾਨਗੀ ਦਿੱਤੀ ਜਾ ਰਹੀ ਹੈ ਨਾ, ਤੁਸੀਂ ਉਹਨਾਂ ਸਾਰੀਆਂ ਗੱਲਾਂ ਨੂੰ ਵੇਖੋ, ਉਹ ਸਾਰੀਆਂ ਗੱਲਾਂ ਨੇ ਕਿਤੇ ਨਾ ਕਿਤੇ ਕੌਮ ਦੇ ਖਿਲਾਫ ਨੇ, ਪੰਥ ਦੇ ਖਿਲਾਫ ਨੇ।
ਲੰਘੇ ਕੱਲ੍ਹ ਇੱਕ ਸਮਾਗਮ ਦੇ ਬਾਰੇ ਖਬਰ ਸਾਹਮਣੇ ਆਉਂਦੀ ਹੈ ਕਿ ਵਿਵਾਦ ਸਾਹਮਣੇ ਆਉਂਦਾ, ਜਿਸ ਦੇ ਵਿੱਚ ਲਾਲਾ ਜਗਤ ਨਾਰਾਇਣ ਦਾ ਜ਼ਿਕਰ ਹੁੰਦਾ ਹੈ ਔਰ ਖਾਸ ਕਰਕੇ ਲਾਲਾ ਜਗਤ ਨਾਰਾਇਣ ਨੂੰ ਸਮਰਪਿਤ ਇੱਕ ਪ੍ਰੋਗਰਾਮ ਰੱਖਿਆ ਜਾਂਦਾ, ਖੂਨਦਾਨ ਕੈਂਪ ਰੱਖਿਆ ਜਾਂਦਾ ਹੈ। ਯਾਦਗਾਰ ਕਹਿ ਲਈਏ, ਸਮਰਪਿਤ ਕਹਿ ਲਈਏ, ਉਹ ਪ੍ਰੋਗਰਾਮ ਰੱਖਿਆ ਗਿਆ। ਪਰ ਕਿੱਥੇ ਰੱਖਿਆ ਗਿਆ, ਉਹਦਾ ਵੈਨਿਊ ਕੀ ਸੀ? ਦਰਅਸਲ ਕਰਤਾਰਪੁਰ ਵਿੱਚ ਇੱਕ ਖਾਲਸਾ ਕਾਲਜ ਹੈ, ਜੋ ਕਿ SGPC ਦਾ ਕਾਲਜ ਹੈ, ਉਸ ਦਾ ਨਾਮ ਮਾਤਾ ਗੁਜਰੀ ਖਾਲਸਾ ਕਾਲਜ ਹੈ ਔਰ SGPC ਦਾ ਕਾਲਜ ਮੰਨਿਆ ਜਾਂਦਾ। SGPC ਦੇ ਵੱਲੋਂ ਜਿਹੜਾ ਉਹ ਕਾਲਜ ਹੈ ਉਹ ਬਣਾਇਆ ਗਿਆ ਤੇ ਉਹ ਉਸ ਕਾਲਜ ਦੇ ਵਿੱਚ ਉਹ ਵੈਨਿਊ ਰੱਖਿਆ ਗਿਆ। ਹੈਰਾਨੀ ਹੁੰਦੀ ਹੈ, ਲਾਲਾ ਜਗਤ ਨਾਰਾਇਣ ਦਾ ਸਿੱਖ ਕੌਮ ਨੂੰ ਲੈ ਕੇ ਜਿਹੜਾ ਇਤਿਹਾਸ ਹੈ ਉਹ ਤੋਂ ਸਾਰੇ ਵਾਕਿਫ ਨੇ, ਹਰ ਕੋਈ ਜਾਣਦਾ ਹੈ ਲਾਲਾ ਜਗਤ ਨਾਰਾਇਣ ਕੌਣ ਸੀ, ਹਰ ਕੋਈ ਜਾਣਦਾ ਕੀ ਵਿਵਾਦ ਉਹਨਾਂ ਦਾ ਰਿਹਾ। ਪਰ ਲਾਲਾ ਜਗਤ ਨਾਰਾਇਣ ਨੂੰ ਸਮਰਪਿਤ ਕੋਈ ਪ੍ਰੋਗਰਾਮ ਹੋਵੇ ਔਰ ਉਹਨੂੰ ਐਂਡੋਰਸ ਕਹਿ ਦਈਏ ਜਾਂ ਉਹਦਾ ਵੈਨਿਊ ਕਹਿ ਦਈਏ ਉਹ SGPC ਦਾ ਕੋਈ ਇਦਾਂ ਦਾ ਅਦਾਰਾ ਹੋਵੇ, ਉਦੋਂ ਆ ਕੇ ਸਵਾਲ ਅਚਾਨਕ ਖੜੇ ਹੋਣ ਲੱਗ ਗਏ। ਬਣਦੇ ਵੀ ਸੀ, ਵਾਜਬ ਵੀ ਸੀ। ਇਸ ਤੋਂ ਪਹਿਲਾਂ ਵੀ ਇਦਾਂ ਦੀਆਂ ਗਤੀਵਿਧੀਆਂ ਹੋ ਚੁੱਕੀਆਂ, ਉਹਦੇ ਵਿੱਚ ਕਈ SGPC ਮੈਂਬਰਾਂ ਦੇ ਨਾਮ ਵੀ ਸਾਹਮਣੇ ਆਏ। ਪਰ ਇਸ ਦੇ ਬਾਵਜੂਦ ਜਿਹੜੀ ਲੰਘੇ ਕੱਲ ਪ੍ਰੋਬਲਮ ਸਾਹਮਣੇ ਆਈ ਹੈ, ਵਿਵਾਦ ਸਾਹਮਣੇ ਆਇਆ, ਉਸ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਔਰ ਬਹੁਤ ਅਹਿਮ ਹੈ। ਅੱਜ ਅਸੀਂ ਮੌਜੂਦ ਹਾਂ ਆਵਾਜ਼ੇ ਕੌਮ ਜਥੇਬੰਦੀ ਦੇ ਪ੍ਰਧਾਨ ਭਾਈ ਮਨਜੀਤ ਸਿੰਘ ਕਰਤਾਰਪੁਰ ਦੇ ਨਾਲ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕੀ ਸਾਰੀ ਸਥਿਤੀ ਹੈ, ਕੀ ਪ੍ਰੋਗਰਾਮ ਇਹ ਸੀਗਾ, ਕੀ ਸਿਚੁਏਸ਼ਨ ਬਣੀ, ਉਸ ਤੋਂ ਬਾਅਦ ਉਹਨਾਂ ਨੂੰ ਕਿੱਦਾਂ ਪਤਾ ਲੱਗਿਆ, ਹਰ ਇੱਕ ਗੱਲ। ਭਾਈ ਸਾਹਿਬ, ਸਮਾਂ ਦੇ ਸਭ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਵਿਵਾਦ ਜਿਹਦੇ ਬਾਰੇ ਅਸੀਂ ਆਲਰੇਡੀ ਗੱਲ ਕਰ ਚੁੱਕੇ ਹਾਂ, ਉਹ ਲਾਲਾ ਜਗਤ ਨਾਰਾਇਣ ਵਾਲਾ ਪ੍ਰੋਗਰਾਮ, ਉਹਦੇ ਬਾਰੇ ਪਹਿਲਾਂ ਤਾਂ ਮੈਨੂੰ ਡਿਟੇਲ ਦੱਸਿਓ ਕਿ ਕੀ ਸਿਚੁਏਸ਼ਨ ਸੀ ਉਹ ਸਾਰੀ।
ਐਕਚੁਅਲੀ ਇਹ ਬੜਾ ਲਗਾਤਾਰ ਹੋ ਰਿਹਾ, ਕਿਉਂਕਿ ਮੈਨੂੰ ਯਾਦ ਹੈ ਕਿ ਪਿਛਲੇ ਸਾਲ ਵੀ ਲਾਲਾ ਜਗਤ ਨਾਰਾਇਣ ਨੂੰ ਸਮਰਪਿਤ ਇੱਕ ਪ੍ਰੋਗਰਾਮ ਜਿਹੜਾ ਸੀਗਾ ਰੱਖਿਆ ਗਿਆ ਸੀ, ਜਿਹਦੇ ਵਿੱਚ ਪੰਥਕ ਸ਼ਖਸੀਅਤਾਂ ਦੇ ਕੋਲੋਂ ਉਹਦੀ ਅਗਵਾਈ ਦੇ ਰੂਪ ਦੇ ਵਿੱਚ ਉਹਨਾਂ ਦੀ ਸਾਂਝ ਪਵਾਈ ਗਈ। ਇਸ ਵਾਰ ਦੂਜੀ ਵਾਰ ਅਸੀਂ ਇਹ ਨੋਟ ਕੀਤਾ ਵੀ ਮੈਨੂੰ ਇਨਫੋਰਮੇਸ਼ਨ ਹੋਈ, ਸਾਡੇ ਸਿੰਘਾਂ ਨੇ ਮੈਨੂੰ ਮੈਸੇਜ ਕੀਤਾ, ਉਹ ਕਹਿੰਦੇ ਕਿ ਇੱਥੇ ਮਾਤਾ ਗੁਜਰ ਕੌਰ ਜੀ ਦੇ ਨਾਂ ਦੇ ਉੱਤੇ ਜਿਹੜਾ ਕਾਲਜ SGPC ਚਲਾ ਰਹੀ ਹੈਗੀ ਆ, ਮਾਤਾ ਗੁਜਰੀ ਖਾਲਸਾ ਕਾਲਜ ਕਰਤਾਰਪੁਰ ਹੈਗਾ ਕਿਸ਼ਨਗੜ੍ਹ ਰੋਡ ਦੇ ਉੱਤੇ, ਵੀ ਉੱਥੇ ਲਾਲਾ ਜਗਤ ਨਾਰਾਇਣ ਦੇ ਨਾਂ ਦੇ ਉੱਤੇ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਤੇ ਸਾਡੇ ਲਈ ਉਹ ਗੱਲ ਜਿਹੜੀ ਸੀ ਬੜੀ ਹੈਰਾਨੀਜਨਕ ਸੀਗੀ, ਤੇ ਮੈਂ ਉਹਦੀ ਸੱਚਾਈ ਨੂੰ ਜਾਣਨ ਦੇ ਲਈ ਜਿਹੜੇ ਕਾਲਜ ਦੇ ਪ੍ਰਿੰਸੀਪਲ ਨੇ ਉਹਨਾਂ ਨੂੰ ਕਾਲ ਲਾਈ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਸਰ ਵੀ ਆਹ ਗੱਲ ਜਿਹੜੀ ਹੈਗੀ ਮੇਰੇ ਸੁਣਨ 'ਚ ਆਈ ਹੈ, ਤੇ ਉਹਨਾਂ ਨੇ ਪੈਂਦੀ ਸੱਟੇ ਮੈਨੂੰ ਕਿਹਾ ਜੀ ਵੀ ਇਹ ਗੱਲ ਨਹੀਂ, ਹੁਣ ਕੁਛ ਨਹੀਂ ਇੱਦਾਂ ਦਾ ਹੋ ਰਿਹਾ। ਮੈਂ ਕਿਹਾ ਵੈਸੇ ਹੋ ਰਿਹਾ ਸੀ? ਕਹਿੰਦੇ ਨਹੀਂ ਨਹੀਂ ਸਰ, ਕੁਛ ਨਹੀਂ ਇੱਦਾਂ ਦਾ, ਕੁਛ ਨਹੀਂ, ਉਹ ਫੇਕ ਨਿਊਜ਼ ਹੈਗੀ ਆ। ਮੈਂ ਕਿਹਾ ਜੀ ਇੱਕ ਗੁਰਸਿੱਖ ਹੋਣ ਦੇ ਨਾਤੇ ਮੈਂ ਤੁਹਾਡੀ ਗੱਲ 'ਤੇ ਯਕੀਨ ਕਰਦਾ, ਪਰ ਕਿਉਂਕਿ ਮਾਰਨਿੰਗ ਦੀ ਤਰੀਕ ਹੈਗੀ ਜਿਹੜੀ ਡੇਟ ਤੁਸੀਂ ਦਿੱਤੀ ਹੈਗੀ ਹੈ, ਤਾਂ ਮੈਂ ਮਾਰਨਿੰਗ ਕਾਲਜ ਜ਼ਰੂਰ ਵਿਜ਼ਿਟ ਕਰੂੰਗਾ। ਕਹਿੰਦੇ ਜੀ ਮੋਸਟ welcome, ਤੁਸੀਂ ਆ ਜਿਓ। ਉਦੋਂ ਤੱਕ ਮੈਨੂੰ ਬਾਅਦ 'ਚ ਪਤਾ ਲੱਗਾ ਕਿ ਬਹੁਤ ਸਾਰੀਆਂ ਹੋਰ ਵੀ ਸਿੱਖ ਜਥੇਬੰਦੀਆਂ ਦੀਆਂ ਕਾਲਾਂ ਪ੍ਰਿੰਸੀਪਲ ਸਾਹਿਬ ਨੂੰ ਚਲੇ ਗਈਆਂ ਸੀਗੀਆਂ ਵੀ ਇਹ ਕੁਤਾਹੀ ਕਿਤੇ ਤੁਸੀਂ ਭੁੱਲ ਕੇ ਵੀ ਨਾ ਕਰ ਦਿਓ, ਕਿਉਂਕਿ ਲਾਲਾ ਜਗਤ ਨਾਰਾਇਣ ਦਾ ਜਿਹੜਾ ਕਿਰਦਾਰ ਆ ਜਾਂ ਉਹਨਾਂ ਦਾ ਰੋਲ ਆ ਉਹਨਾਂ ਦੀ ਲਾਈਫ ਦੇ ਅੰਦਰ ਜਿਹੜਾ ਉਹ 84 ਦੇ ਵਿੱਚ ਰਿਹਾ, ਉਹ ਤੋਂ ਕੋਈ ਦੁਨੀਆ ਦਾ ਬੰਦਾ ਅਣਜਾਣ ਨਹੀਂ ਆ। ਸਭ ਨੂੰ ਪਤਾ ਵੀ ਕਿਵੇਂ ਉਹ ਸਿੱਖੀ ਦੇ ਖਿਲਾਫ ਜ਼ਹਿਰ ਉਗਲਦਾ ਰਿਹਾ। ਉਹ ਸ਼ਖਸ ਨੇ ਜਿਹੜਾ ਹੈਗਾ ਸਿੱਖਾਂ ਦੇ ਖਿਲਾਫ ਕੋਈ ਆਪਣੀ ਆਵਾਜ਼ ਛੱਡੀ ਨਹੀਂ ਲਾਉਣ ਦੇ ਵਿੱਚ, ਸਾਨੂੰ ਬਦਨਾਮ ਕਰਨ ਦੇ ਵਿੱਚ। ਤੇ ਇਹੋ ਜਿਹੇ ਕਰੈਕਟਰ ਦੇ ਦਿਨ ਸਿੱਖੀ ਅਦਾਰਿਆਂ ਦੇ ਅੰਦਰ ਮਨਾਉਣੇ, ਇਹ ਸਾਨੂੰ ਲੱਗਦਾ ਕਿ ਬੜਾ ਪ੍ਰੀ ਪਲਾਨ ਤਰੀਕੇ ਦੇ ਨਾਲ ਜਾਣਬੁੱਝ ਕੇ ਕੀਤਾ ਜਾ ਰਿਹਾ। ਸਟੇਟ ਇੱਕ ਪਾਲਿਸੀ ਦੇ ਤਹਿਤ ਸਾਰੇ ਇਹ ਪ੍ਰੋਗਰਾਮ ਕਰਦੀ ਪਈ ਹੈ।
ਪ੍ਰਿੰਸੀਪਲ ਸਾਹਿਬ ਤੁਹਾਨੂੰ ਕਹਿੰਦੇ ਆ ਕਿ ਉਹ ਫੇਕ ਸੀ, ਉਹ ਨਿਊਜ਼ ਫੇਕ ਸੀ। ਪ੍ਰਧਾਨ ਸਾਹਿਬ, ਇੱਕ ਨਾ ਕਹਾਵਤ ਹੈ, ਕਹਿੰਦੇ ਜੇ ਧੂੰਆਂ ਉੱਠਿਆ ਤੇ ਅੱਗ ਲੱਗੀ ਹੋਵੇਗੀ। ਤੁਹਾਨੂੰ ਐ ਨਹੀਂ ਲੱਗਦਾ ਕਿ ਹੋ ਸਕਦਾ ਕਿ ਉਹਨਾਂ ਦੀ ਗੱਲ ਹੋਈ ਹੋਵੇ, ਮੁੜ ਕੇ ਜਦੋਂ ਜਥੇਬੰਦੀਆਂ ਵੱਲੋਂ ਫੋਨ ਕੀਤਾ ਗਿਆ ਜਾਂ ਤੁਹਾਡੇ ਵੱਲੋਂ ਫੋਨ ਕੀਤਾ ਗਿਆ, ਉਹ ਮੇਬੀ ਉਹ ਅੰਡਰ ਪ੍ਰੈਸ਼ਰ ਆਪਣੇ ਆਪ ਨੂੰ ਪ੍ਰਤੀਤ ਕਰਦੇ ਹੋਣ, ਉਹਨਾਂ ਨੇ ਪੱਲਾ ਛੁਡਾਉਣ ਵਾਸਤੇ ਕਹਿ ਦਿੱਤਾ ਕਿ ਭਾਈ ਇਹ ਤਾਂ ਫੇਕ ਖਬਰ ਆ?
ਨਹੀਂ, ਬਿਲਕੁਲ, ਫਿਰ ਉਹਦੀ ਕਲੈਰਿਟੀ ਸਾਨੂੰ ਕੱਲ੍ਹ ਹੋਈ ਜਦੋਂ ਅਸੀਂ ਮਾਰਨਿੰਗ ਟਾਈਮ ਦੇ ਉੱਤੇ ਕਾਲਜ ਗਏ ਆ, ਫਿਰ ਉਹਨਾਂ ਨਾਲ ਬੈਠੇ ਅਸੀਂ ਗੱਲ ਪੁੱਛੀ ਵੀ ਪੂਰੀ ਘਟਨਾ ਹੋਈ ਕਿੱਦਾਂ, ਵੀ ਤੁਹਾਡਾ ਨਾਮ ਪੋਸਟਰ ਦੇ ਉੱਤੇ ਆਉਂਦਾ ਹੈ, ਤੁਹਾਡਾ ਮੋਬਾਈਲ ਨੰਬਰ ਪੋਸਟਰ ਦੇ ਉੱਤੇ ਦਿੱਤਾ ਜਾਂਦਾ, ਤੁਸੀਂ ਇੱਕ ਰਿਸਪੋਂਸੀਬਲ ਪੋਜੀਸ਼ਨ ਦੇ ਵਿੱਚ ਬੈਠੇ ਹੋ ਤੇ ਨੈਚੁਰਲੀ ਗੱਲ ਆ ਵੀ ਇਹ ਸਾਰੀ ਦੀ ਸਾਰੀ ਗੱਲ ਤੁਹਾਡੇ 'ਤੇ ਹੋਣੀ ਹੈ। ਕਹਿੰਦੇ ਜੀ ਸਾਨੂੰ ਹਨੇਰੇ 'ਚ ਰੱਖ ਕੇ ਇਹ ਗੱਲ ਕੀਤੀ ਗਈ ਸੀ। ਕੋਈ ਸਾਨੀ ਸਾਹਿਬ ਕਰਕੇ ਹੈਗੇ ਜਲੰਧਰ ਤੋਂ, ਜਿਨ੍ਹਾਂ ਦਾ ਰਾਬਤਾ ਮੈਨੇਜਮੈਂਟ ਦੇ ਨਾਲ ਹੋਇਆ। ਉਹਨਾਂ ਨੇ ਕਿਹਾ ਜੀ ਤੁਸੀਂ ਹਰ ਸਾਲ ਆਪਣੇ ਕਾਲਜ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਔਰਗਨਾਈਜ਼ ਕਰਦੇ ਹੋ, ਇਸ ਵਾਰ ਆਪਾਂ ਬਲੱਡ ਡੋਨੇਟ ਦਾ ਕਰ ਲਈਏ। ਇਹਨਾਂ ਨੇ ਹਾਮੀ ਭਰਤੀ, ਠੀਕ ਹੈ ਜੀ, ਆਪਾਂ ਜਿਹੜਾ ਖੂਨਦਾਨ ਕੈਂਪ ਹੈ ਸੀ ਕਾਲਜ ਦੇ ਵਿੱਚ ਐਤਕੀ ਲਾ ਲਾਂਗੇ, ਵੀ ਤੁਹਾਡੇ ਲਿੰਕ ਦੇ ਵਿੱਚ ਡਾਕਟਰਸ ਹੈਗੇ ਆ ਤਾਂ ਤੁਸੀਂ ਉਹ ਟੀਮ ਭੇਜ ਦਿਓ ਤੇ ਆਪਾਂ ਖੂਨਦਾਨ ਕੈਂਪ ਲਾ ਲਾਂਗੇ। ਕਹਿੰਦੇ ਜਿਹੜੀ ਗੱਲ ਚੱਲੀ ਸੀ ਉਹ ਸਾਰੀ ਖੂਨਦਾਨ ਕੈਂਪ ਦੀ ਚੱਲੀ ਸੀ, ਉਹਦੇ 'ਤੇ ਕੋਈ ਜ਼ਿਕਰ ਨਹੀਂ ਕੀਤਾ ਗਿਆ ਕਿ ਇਹ ਲਾਲਾ ਜਗਤ ਨਾਰਾਇਣ ਨੂੰ ਸਮਰਪਿਤ ਕਰਨਾ ਹੈਗਾ। ਤੇ ਉਸ ਤੋਂ ਬਾਅਦ 'ਚ ਕਹਿੰਦੇ ਮੇਰੇ ਨਾਲ ਸਰਸਰੀ ਗੱਲ ਹੋਈ ਤੇ ਮੈਂ ਉਹਨਾਂ ਨੂੰ ਐਡਜਸਟ ਕੀਤਾ ਵੀ ਹਾਂ ਠੀਕ ਹੈ, ਅਸੀਂ ਪ੍ਰੋਗਰਾਮ ਕਰਦੇ ਹਾਂ ਤੇ ਕੋਈ ਗੱਲ ਨਹੀਂ, ਇਸ ਵਾਰ ਵੀ ਕਰ ਲਾਂਗੇ। ਉਸ ਤੋਂ ਬਾਅਦ 'ਚ ਉਹਨਾਂ ਨੇ ਡਾਇਰੈਕਟ ਜਿਹੜੀ ਉੱਪਰਲੀ ਮੈਨੇਜਮੈਂਟ ਸੀ, ਜਿਹਦੇ ਵਿੱਚ ਰਣਜੀਤ ਸਿੰਘ ਕਾਹਲੋਂ ਜਿਹੜੇ SGPC member ਵੀ ਰਹੇ ਆ ਤੇ ਕਰਤਾਰਪੁਰ ਤੋਂ ਉਹ ਨੁਮਾਇੰਦਾ ਨੇ, ਔਰ ਉਹਨਾਂ ਦੇ ਨਾਲ ਕਹਿੰਦੇ ਉਹਨਾਂ ਦੀ ਗੱਲਬਾਤ ਹੋਈ। ਉਹ ਕਹਿੰਦੇ ਜੀ ਸਾਡੀ ਕਾਹਲੋਂ ਸਾਹਿਬ ਨਾਲ ਗੱਲਬਾਤ ਹੋ ਗਈ ਹੈ ਤੇ ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸ ਦਿੱਤਾ। ਪ੍ਰਿੰਸੀਪਲ ਸਾਹਿਬ ਨੂੰ ਫੋਨ ਕਰਕੇ ਕਹਿੰਦੇ ਵੀ ਕਾਹਲੋਂ ਸਾਹਿਬ ਜਿਹੜੇ ਹੈਗੇ ਆ ਉਹਨਾਂ ਨਾਲ ਸਾਡੀ ਗੱਲ ਹੋ ਗਈ ਤੇ ਤੁਸੀਂ ਤਿਆਰੀ ਕਰ ਲਿਓ। ਕਹਿੰਦੇ ਉਸ ਤੋਂ ਬਾਅਦ ਮੈਨੂੰ ਕਾਹਲੋਂ ਸਾਹਿਬ ਦਾ ਵੀ ਫੋਨ ਆ ਗਿਆ, ਜਥੇਦਾਰ ਸਾਹਿਬ ਦਾ। ਉਹ ਕਹਿੰਦੇ ਜੀ ਵੀ ਤੁਹਾਡੀ ਗੱਲ ਹੋਈ ਹੋਣੀ ਹੈ ਕੋਈ ਕੈਂਪ ਨੂੰ ਲੈ ਕੇ। ਕਹਿੰਦੇ ਜੀ ਹਾਂਜੀ, ਉਹ ਮੈਨੂੰ ਪੁੱਛਦੇ ਸੀ ਵੀ ਤੁਸੀਂ ਹਰ ਸਾਲ ਕੈਂਪ ਲਾਉਂਦੇ ਹੁੰਦੇ, ਵੀ ਕਿੱਦਾਂ ਕਰੀਏ। ਤੇ ਕਹਿੰਦੇ ਉਹ ਕਹਿੰਦੇ ਸੀ ਕਿ ਕਾਹਲੋਂ ਸਾਹਿਬ ਨੂੰ ਤੁਸੀਂ ਐਜ਼ ਅ ਚੀਫ ਗੈਸਟ ਸੱਦ ਲਿਓ ਤੇ ਵੀ ਆਪਾਂ ਜਿਹੜਾ ਹੈਗਾ ਇਹ ਪ੍ਰੋਗਰਾਮ ਕਰ ਲੈਂਦੇ ਹਾਂ। ਤੇ ਉਹ ਕਹਿੰਦੇ ਠੀਕ ਹੈ ਜੀ, ਕੋਈ ਗੱਲ ਨਹੀਂ, ਆਪਾਂ ਕੈਂਪ ਔਰਗਨਾਈਜ਼ ਕਰਨਾ ਕਰ ਦਾਂਗੇ। ਕਹਿੰਦੇ ਮੇਰੇ ਕੁਛ ਨੋਨ ਸੀਗੇ ਅੰਮ੍ਰਿਤਸਰ ਤੋਂ ਜਿਹੜੇ ਮੁੰਡੇ ਬਲੱਡ ਡੋਨੇਸ਼ਨ ਦੇ ਵਿੱਚ ਆਲਰੇਡੀ ਇਸ ਚੀਜ਼ ਦੇ ਵਿੱਚ ਕੰਮ ਕਰਦੇ ਰਹਿੰਦੇ। ਕਹਿੰਦੇ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਵੀ ਤੁਸੀਂ ਵੀ ਆਪਣੀ ਟੀਮ ਲੈ ਆਇਓ। ਕਹਿੰਦੇ ਮੈਨੂੰ ਸ਼ਾਮ ਨੂੰ ਜਦੋਂ ਮਾਰਨਿੰਗ ਪ੍ਰੋਗਰਾਮ ਹੋਣਾ ਸੀ, ਸ਼ਾਮ ਨੂੰ ਜਦੋਂ ਪੋਸਟਰ ਪਤਾ ਲੱਗਾ, ਜਦੋਂ ਲਾਲਾ ਜਗਤ ਨਾਰਾਇਣ ਦੀ ਫੋਟੋ ਲਾ ਕੇ ਸੋਸ਼ਲੀ ਵੀ ਪਾਤਾ ਗਿਆ ਤੇ ਉਹਦੇ ਕੁਛ ਪੋਸਟਰ ਸ਼ਹਿਰ ਦੇ ਵਿੱਚ ਲਾ ਵੀ ਦਿੱਤੇ ਗਏ। ਤੇ ਜਿੱਦਾਂ ਹੀ ਕਹਿੰਦੇ ਮੈਨੂੰ ਪਤਾ ਲੱਗਾ, ਮੈਂ ਖੁਦ ਆਪਣੇ ਹੱਥੀਂ ਜਾ ਕੇ ਉਹ ਪੋਸਟਰ ਪਾੜ ਕੇ ਲੈ ਕੇ ਆਇਆ, ਆਪਣੀ ਗੱਡੀ ਦੇ ਵਿੱਚ ਰੱਖੇ ਆ ਵੀ ਕੱਲ੍ਹ ਨੂੰ ਮੇਰੇ 'ਤੇ ਇਹ ਨਾ ਕਿਹਾ ਜਾਵੇ। ਕਹਿੰਦੇ ਮੈਂ ਉਹਨਾਂ ਨੂੰ ਅੱਜ ਵੀ ਪੁੱਛ ਰਿਹਾ ਬਾਰ-ਬਾਰ ਫੋਨ ਕਰਕੇ ਵੀ ਤੁਸੀਂ ਮੇਰੇ ਤੋਂ ਕਦੋਂ ਪਰਮਿਸ਼ਨ ਲਈ, ਕੋਈ ਮੇਰੇ ਸਿਗਨੇਚਰ, ਕੋਈ ਮੇਰੀ ਕੋਈ ਕੁਛ ਤੇ ਦਿਖਾਓ ਜਿੱਥੇ ਤੁਸੀਂ ਮੈਨੂੰ ਇਹ ਕਿਹਾ ਹੋਵੇ ਵੀ ਲਾਲਾ ਜਗਤ ਨਾਰਾਇਣ ਦਾ ਆਪਾਂ ਦਿਨ ਮਨਾਉਣਾ ਤੇ ਤੁਸੀਂ ਜਿਹੜਾ ਹੈਗਾ ਇਸ ਚੀਜ਼ ਦੀ ਪਰਮਿਸ਼ਨ ਦਿਓ। ਕਹਿੰਦੇ ਸਾਨੂੰ ਹਨੇਰੇ 'ਚ ਰੱਖ ਕੇ ਸਾਰਾ ਪ੍ਰੋਗਰਾਮ ਕੀਤਾ ਜਾ ਰਿਹਾ ਸੀ। ਜਿੱਦਾਂ ਹੀ ਸਾਨੂੰ ਪਤਾ ਲੱਗਾ ਜਾਂ ਤੁਹਾਡੇ ਵੱਲੋਂ ਜਾਂ ਹੋਰ ਸੰਗਤ ਵੱਲੋਂ ਵੀ ਇਹ ਜਿਹੜਾ ਲਾਲਾ ਜਗਤ ਨਾਰਾਇਣ ਨੂੰ ਸਮਰਪਿਤ ਹੈਗਾ, ਤੇ ਕਹਿੰਦੇ ਅਸੀਂ ਉਸੇ ਵਕਤ ਇਸ ਚੀਜ਼ ਦੇ ਉੱਤੇ ਸਟੈਂਡ ਲੈ ਲਿਆ ਵੀ ਅਸੀਂ ਇਹ ਪ੍ਰੋਗਰਾਮ ਇੱਥੇ ਨਹੀਂ ਕਰ ਸਕਦੇ।
ਅੱਛਾ, ਕਰਤਾਰਪੁਰ ਦੇ ਜਿਹੜੇ SGPC member ਰਹਿ ਚੁੱਕੇ ਰਣਜੀਤ ਸਿੰਘ ਕਾਹਲੋਂ ਦੀ ਤੁਸੀਂ ਜ਼ਿਕਰ ਕੀਤਾ ਆ, ਉਹਨਾਂ ਨੂੰ ਸਾਰਾ ਪਤਾ ਸੀਗਾ ਕਿ ਕੀ ਕੀ ਪ੍ਰੋਗਰਾਮ ਹੁੰਦਾ ਪਿਆ? ਕਿਉਂਕਿ ਉਹਨਾਂ ਤੋਂ ਕਹਿੰਦੇ ਪਰਮਿਸ਼ਨ ਤਾਂ ਲੈ ਲਈ ਸੀ ਉਹਨਾਂ ਤੋਂ।
ਸਭ ਤੋਂ ਵੱਡੀ ਦੁੱਖ ਦੀ ਗੱਲ ਤਾਂ ਇਹ ਆ ਵੀ ਉਹ ਬੰਦੇ ਜਿਹੜੇ SGPC ਦੇ ਮੈਂਬਰ ਕਹਾਉਂਦੇ ਆ, ਉਹ ਬੰਦਿਆਂ ਦਾ ਲਗਾਤਾਰ ਜਿਹੜਾ ਹੈਗਾ ਆ ਉਹ ਜੀਵਨ ਦੇ ਪਿਛਲੇ ਵੀ ਜਿਹੜੇ ਕਰਮ ਤੁਸੀਂ ਦੇਖੋ, ਇਸ ਤੋਂ ਪਹਿਲਾਂ ਪਿਛਲੇ ਤੋਂ ਸ਼ਾਇਦ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ ਕਰਤਾਰਪੁਰ ਸਾਹਿਬ ਗੰਗਸਰ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਸਾਹਿਬ, ਪੰਜਵੇਂ ਤੇ ਛੇਵੇਂ ਪਾਤਸ਼ਾਹ ਦਾ ਇਤਿਹਾਸਕ ਗੁਰਦੁਆਰਾ ਸਾਹਿਬ, ਉਹਦੇ ਬਿਲਕੁਲ ਸਾਹਮਣੇ ਗੁਰੂ ਅਰਜਨ ਦੇਵ ਸਾਹਿਬ ਦੇ ਨਾਮ ਦੇ ਉੱਤੇ ਸਕੂਲ ਹੈ, ਗੁਰੂ ਅਰਜਨ ਦੇਵ ਪਬਲਿਕ ਸਕੂਲ। ਉਹਦੇ ਅੰਦਰ ਉੱਥੇ ਇੱਕ RSS ਵੱਲੋਂ ਆਰਗੇਨਾਈਜ਼ ਕੀਤਾ ਗਿਆ ਪ੍ਰੋਗਰਾਮ ਕਰਵਾਇਆ ਗਿਆ, ਜਿਹਦੇ ਵਿੱਚ ਵੀ ਇਸੇ ਰਣਜੀਤ ਸਿੰਘ ਕਾਹਲੋਂ ਨੂੰ ਐਜ਼ ਅ ਚੀਫ ਗੈਸਟ ਸੱਦਿਆ ਹੋਇਆ ਸੀ। ਹੁਣ ਤੇ ਕਹਿ ਸਕਦੇ ਆ, ਰਣਜੀਤ ਸਿੰਘ ਕਾਹਲੋਂ ਵੀ ਕਹਿ ਸਕਦਾ ਕਿ ਮੈਨੂੰ ਸ਼ਾਇਦ ਭੁਲੇਖੇ ਦੇ ਨਾਲ ਇਹਨਾਂ ਨੇ ਮੈਨੂੰ ਵਸਾਇਆ। ਉਦੋਂ ਤੇ ਖੁਦ ਵਿੱਚ ਇਨਵੋਲਵ ਸੀਗਾ, ਗਿਆ ਸੀ। ਫਿਰ ਜਦੋਂ ਜਿਹੜੀਆਂ ਲੋਕਲ ਜਥੇਬੰਦੀਆਂ ਜਾਂ ਸਿੱਖ ਨੌਜਵਾਨ ਸੀਗੇ, ਉਹਨਾਂ ਨੇ ਵਿਰੋਧ ਕੀਤਾ, ਇਹਨਾਂ ਨੂੰ ਜਾ ਕੇ ਪੁੱਛਿਆ ਤੇ ਫਿਰ ਕਹਿੰਦਾ ਜੀ ਮੈਨੂੰ ਸੌਰੀ, ਮੈਨੂੰ ਮਾਫ ਕਰ ਦਿਓ। ਤੇ ਉਹ ਮਾਫੀਆਂ ਵੀ ਝੂਠੀਆਂ ਮੂਠੀਆਂ। ਸਾਨੂੰ ਤੇ ਲੱਗਦਾ ਵੀ ਇਹਨਾਂ ਨਾਲ ਸਾਰਾ ਮਿਲੀ ਭੁਗਤ ਦੇ ਨਾਲ ਹੀ ਸਾਰੇ ਪ੍ਰੋਗਰਾਮ ਆਰਗੇਨਾਈਜ਼ ਹੁੰਦੇ ਆ। ਪਿਛਲੀ ਵਾਰ ਜਦੋਂ ਲਾਲਾ ਜਗਤ ਨਾਰਾਇਣ ਦਾ ਨਾਂ ਆਇਆ ਤੇ ਉਹਦੇ ਵਿੱਚ SGPC ਹੀ ਮੈਂਬਰ ਜਲੰਧਰ ਤੋਂ ਕੁਲਵੰਤ ਸਿੰਘ ਮੰਨਣ ਦਾ ਨਾਮ ਆਇਆ। ਕੀ ਇਹ ਬੰਦੇ ਜਿਨ੍ਹਾਂ ਨੂੰ ਪੰਥ ਨੁਮਾਇੰਦਗੀ ਦਿੰਦਾ ਵੀ ਤੁਸੀਂ ਪੰਥ ਦੇ ਲਈ ਅੱਗੇ ਹੋ ਕੇ ਕੋਈ ਕਾਰਜ ਕਰੋ, ਇਹਨਾਂ ਜੇ ਸਾਡੇ ਵਰਗੇ ਆਮ ਬੰਦਿਆਂ ਨੂੰ ਦੀਂਹਦਾ, ਇਹਨਾਂ ਨੂੰ ਨਹੀਂ ਦੀਂਹਦਾ ਇਹ ਨੁਮਾਇੰਦਗੀ ਕਰਦੇ ਪਏ? ਤੇ ਜਿਹੜਾ ਨੂੰ ਇਹ ਚੀਜ਼ਾਂ ਨਹੀਂ ਸਮਝ ਲੱਗਦੀਆਂ ਤੇ ਫਿਰ ਇਹ ਕਿਉਂ ਘੜੰਮ ਚੌਧਰੀ ਬਣੇ ਆ, ਸਾਈਡ ਤੇ ਹੋ ਜਾਣ। ਕਿੰਨੇ ਸਿੱਖ ਨੌਜਵਾਨ ਆ ਜਿਹੜੇ ਪੰਥ ਦੀ ਸੇਵਾ ਕਰਨੀ ਚਾਹੁੰਦੇ, ਉਹਨਾਂ ਨੂੰ ਦੇਣ ਵਾਗਡੋਰ ਇਹ। ਸੋ ਇਹ ਮੈਨੂੰ ਲੱਗਦਾ ਹੈ ਕਿ ਸਭ ਤੋਂ ਪਹਿਲਾਂ ਇਹ ਜ਼ਿੰਮੇਦਾਰ ਆ ਜਿਹੜੇ ਪਰਮਿਸ਼ਨਾਂ ਦਿੰਦੇ ਆ, ਇਹ ਪੋਜੀਸ਼ਨਾਂ ਤੇ ਬੈਠੇ, ਇਹ ਉੱਪਰਲੀਆਂ ਪੋਜੀਸ਼ਨਾਂ ਤੇ ਬੈਠੇ ਆ, ਪਹਿਲਾਂ ਇਹ ਜ਼ਿੰਮੇਦਾਰ ਆ। ਫਿਰ ਉਸ ਤੋਂ ਬਾਅਦ ਚ ਸਾਰੀ ਮੈਨੇਜਮੈਂਟ ਜ਼ਿੰਮੇਦਾਰ ਆ ਜਿਹੜੀ ਗੌਰ ਨਹੀਂ ਕਰਦੀ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰਨ ਦੇ ਵਿੱਚ ਵੀ ਇਹ ਕੌਣ ਕਰਾ ਰਿਹਾ, ਕਿੱਦਾਂ ਕਰਾ ਰਿਹਾ, ਕਿਸ ਮਨਸ਼ਾ ਨਾਲ ਕਰਾ ਰਿਹਾ। ਸਾਡੇ ਘਰ 'ਚ ਕੋਈ ਪ੍ਰੋਗਰਾਮ ਕਰਾ ਰਿਹਾ, ਸਾਨੂੰ ਨਹੀਂ ਪਤਾ ਕਿੱਦਾਂ ਹੋ ਰਿਹਾ। ਸੋ ਇਹ ਸਾਡੀ ਢਿੱਲ ਆ ਸਾਰੀ ਜਿਹੜੀ ਹੈਗੀ ਆ, ਬਿਲਕੁਲ ਨਹੀਂ ਇੱਦਾਂ ਦਾ ਹੋਣਾ ਚਾਹੀਦਾ। ਔਰ ਚਲੋ ਗੁਰੂ ਦੀ ਬਖਸ਼ਿਸ਼ ਆ ਵੀ ਜਿੰਨੇ ਜੋਗੇ ਹੈਗੇ ਅਸੀਂ ਐਕਟਿਵ ਆ, ਇਹਨਾਂ ਚੀਜ਼ਾਂ ਤੇ ਨਿਗਾਹ ਰੱਖਦੇ ਹਾਂ ਔਰ ਜਦ ਤੱਕ ਸਾਡੇ ਸਾਹ ਚੱਲਦੇ ਸਾਨੂੰ ਪਤਾ ਲੱਗਦਾ ਰਹੂਗਾ, ਅਸੀਂ ਇਹ ਕੰਮ ਨਹੀਂ ਹੋਣ ਦਿਆਂਗੇ।
ਤੁਹਾਡੀ ਵੈਸੇ ਗੱਲ ਹੋਈ ਸੀ ਰਣਜੀਤ ਸਿੰਘ ਕਾਹਲੋਂ ਹੁਣਾਂ ਨਾਲ ਕੋਈ ਇਸ ਬਾਰੇ?
ਨਹੀਂ, ਕਾਹਲੋਂ ਹੁਣਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ। ਕਾਲਜ ਗਏ ਸੀ ਅਸੀਂ, ਕਾਲਜ ਤੋਂ ਸਾਨੂੰ ਜੋ ਇਨਫੋਰਮੇਸ਼ਨ ਮਿਲੀ ਉਹ ਮੈਂ ਤੁਹਾਡੇ ਨਾਲ ਡਿਸਕਸ ਕਰਦਾ ਪਿਆ।
ਸਾਡੇ ਨਾਲ ਹਰਜਿੰਦਰ ਸਿੰਘ ਜਿੰਦਾ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਿੰਦਾ ਸਾਹਿਬ, ਤੁਸੀਂ ਵੀ ਇਸ ਚੀਜ਼ ਤੋਂ ਵਾਕਫ ਹੋ, ਤੁਸੀਂ ਵੀ ਸਾਰਾ ਮੈਟਰ ਤੁਹਾਨੂੰ ਪਤਾ ਆ। ਖਾਸ ਤੌਰ ਤੇ ਮੈਂ ਪੁੱਛਣਾ ਚਾਹੁੰਦਾ ਕਿ ਪੰਥਕ ਆਗੂ ਜਿਹੜੇ ਪੰਥ ਦੀ ਨੁਮਾਇੰਦਗੀ ਕਰਦੇ ਪਏ ਆ, ਖਾਸ ਤੌਰ ਦੇ ਉੱਤੇ ਉਹ ਇਹੋ ਜਿਹੀਆਂ ਸਿਚੁਏਸ਼ਨਸ ਵਿੱਚ ਕਿੱਦਾਂ ਬੱਝੇ ਹੋਏ ਆ, ਉਹ ਇੱਥੇ ਆ ਕੇ ਕਿੱਦਾਂ ਦਿਖ ਜਾਂਦੇ ਆ, ਦਿਖਾਈ ਦੇ ਜਾਂਦੇ ਆ? ਖਾਸ ਤੌਰ ਤੇ ਜਿਵੇਂ ਲਾਲਾ ਜਗਤ ਨਾਰਾਇਣ ਦੀ ਗੱਲ ਕਰੀਏ, ਪੰਥ ਦੇ ਨਾਲ ਲਾਲਾ ਜਗਤ ਨਾਰਾਇਣ ਦਾ ਜੋ ਮਸਲਾ ਹੈਗਾ, ਜੋ ਰੌਲਾ ਕਹਿ ਦਈਏ ਹੈਗਾ, ਉਹ ਸਰਬ ਪ੍ਰਮਾਣਿਤ, ਸਭ ਨੂੰ ਪਤਾ, ਸਭ ਜਾਣਦੇ ਕੀ ਪ੍ਰੋਬਲਮ ਸੀਗੀ, ਤੇ ਦੁਬਾਰਾ ਉਹੀ ਸਿਚੁਏਸ਼ਨ ਬਣਦੀ ਪਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹਦੇ ਵਿੱਚ ਨਾ ਜਿਹੜੀ ਲਾਲਾ ਜਗਤ ਨਾਰਾਇਣ ਦੇ ਨਾਮ ਤੇ ਜਿਹੜੀ ਬਲੱਡ ਕੈਂਪਿੰਗ ਚੱਲ ਰਹੀ ਹੈ ਨਾ, ਇਹਨੂੰ ਸ਼ਾਇਦ ਹੋ ਗਿਆ ਕਾਫੀ ਟਾਈਮ ਹੋ ਗਿਆ, ਕਿਉਂਕਿ ਉਹਨਾਂ ਨੇ ਜਿਹੜੇ ਪੋਸਟਰ ਜਾਰੀ ਕੀਤੇ ਨਾ, ਉਹਦੇ ਵਿੱਚ ਜਿਹੜੀ ਪਿਛਲੇ ਸਾਲ ਗੱਲ ਸਾਹਮਣੇ ਆਈ ਸੀਗੀ ਕਿ ਇੱਕ ਬਲੱਡ ਕੈਂਪ ਦੇ ਵਿੱਚ SGPC member Kulwant Singh ਮੰਨਣ ਜਿਹੜਾ ਉਹ ਇੱਧਰੋਂ ਦੀ ਕੁਛ ਰਾਸ਼ਨ ਸਮੱਗਰੀ ਜਾਂ ਕੁਛ ਉਹਨਾਂ ਦੀ ਜ਼ਰੂਰਤ ਦੀ ਚੀਜ਼ਾਂ ਲੈ ਕੇ ਉੱਥੇ ਪਹੁੰਚਦਾ ਆ। ਉਹ ਜਿਹੜਾ ਟਰੱਕ ਹੁੰਦਾ ਨਾ, ਉਹਦੇ ਟਰੱਕ ਦੇ ਨਾਲ ਬੈਨਰ ਲੱਗਾ ਹੁੰਦਾ ਤੇ ਉੱਥੇ ਸਾਰੇ ਅਕਾਲੀ ਆਗੂ ਜਿਹੜੇ ਇਕੱਠੇ ਹੋ ਕੇ ਉੱਥੇ ਇੱਕ ਫੋਟੋ ਵੀ ਕਰਾਉਂਦੇ ਆ ਤੇ ਜਿਹੜੀ ਫੋਟੋ ਪਬਲਿਕ ਹੁੰਦੀ, ਜਿਸ ਤੋਂ ਬਾਅਦ ਸਾਰੀ ਗੱਲ ਸਾਹਮਣੇ ਆਉਂਦੀ ਹੈ।
ਤੇ ਉਹਦਾ ਅੱਜ ਤੱਕ ਉਹਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ, ਕਿਉਂਕਿ ਇਹ ਸਭ ਜਿਹੜੇ ਇਦਾਂ ਦੇ ਅਖੌਤੀ ਲੀਡਰ ਨੇ ਨਾ, ਇਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਬਣ ਗਏ ਨੇ, ਯਾਨੀ ਕਿ ਜਿਨ੍ਹਾਂ ਦਾ ਨਿਰੋਲ ਕੰਮ ਹੀ ਧਾਰਮਿਕ ਆ, ਉਹ ਕਿਤੇ ਨਾ ਕਿਤੇ ਆਪਣੀਆਂ ਜਿਹੜੀਆਂ ਗੱਦਾਰੀਆਂ ਨਾਲ ਦੇਸ਼ ਜਿਹੜੀਆਂ ਭਾਰਤ ਦੀਆਂ ਹਕੂਮਤਾਂ ਉਹਨਾਂ ਨੂੰ ਖੁਸ਼ ਕਰਨ 'ਚ ਲੱਗੇ ਹੋਏ ਆ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਹੁਣ ਬੀਤੇ ਸਮੇਂ ਦੇਖਿਆ ਕਿ ਸਾਡਾ ਪੋਲੀਟੀਕਲ ਕਰੀਅਰ ਜਿਹੜਾ ਹੈ ਨਾ, ਉਹ ਹੁਣ ਇਸ ਤਰੀਕੇ ਨਾਲ ਜਿੱਦਾਂ ਉਹ ਪਹਿਲੇ ਚੱਲਦਾ ਰਿਹਾ ਉੱਦਾਂ ਨਹੀਂ ਚੱਲੂਗਾ, ਤੇ ਇਹਨਾਂ ਨੇ ਆਪਣੇ ਆਪ ਨੂੰ RSS ਦਾ ਵਰਕਰ ਹੀ ਘੋਸ਼ਿਤ ਕਰ ਦਿੱਤਾ ਹੈ। ਇਹਨਾਂ ਦੀਆਂ ਐਕਟੀਵਿਟੀਆਂ ਤੁਸੀਂ ਦੇਖੋ, ਇਹਨਾਂ ਦੇ ਤੁਸੀਂ ਪ੍ਰੋਗਰਾਮ ਰੋਲ ਦੇਖੋ, ਪੰਥ ਪ੍ਰਤੀ ਇਹਨਾਂ ਦੀਆਂ ਇਮਾਨਦਾਰੀਆਂ ਜਾਂ ਵਰਕਿੰਗ ਦੇਖੋ, ਤੁਹਾਨੂੰ ਲੱਗੂਗਾ ਕਿ ਇਹ ਪੰਥ ਹਿਤੈਸ਼ੀ ਬੰਦੇ ਹੀ ਨਹੀਂ ਹੈ। ਇਹਨਾਂ ਨੇ ਉੱਥੇ ਜਾ ਕੇ ਉਲਟ ਖੜਨਾ ਹੁੰਦਾ ਜਿੱਥੇ ਕੌਮ ਨੂੰ ਲੋੜ ਹੋਵੇ। ਜਿਹੜੇ ਹੁਣ ਕਰਤਾਰਪੁਰ ਇੰਸੀਡੈਂਸ ਹੋਇਆ, ਜਿਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ, ਉਸ ਤੋਂ ਬਾਅਦ ਤੁਸੀਂ ਦੇਖੋ ਲਗਾਤਾਰ ਇਹਦਾ ਸੋਸ਼ਲ ਮੀਡੀਆ ਦੇ ਉੱਤੇ ਇੰਨਾ ਪ੍ਰਚਾਰ ਹੋ ਰਿਹਾ ਹੈ ਕਿ ਐਸੇ ਐਸੇ ਚਿਹਰੇ ਸਾਹਮਣੇ ਆ ਰਹੇ ਨੇ ਜਿਹੜੇ ਇਹ ਸਾਬਤ ਕਰਦੇ ਨੇ ਕਿ ਅਸੀਂ ਪੰਥਕ ਹਾਂ, ਸਾਡੀ ਨਿਰੋਲ ਜਿਹੜੀ ਸ਼ਖਸੀਅਤ ਹੈਗੀ ਹੈ ਉਹ ਆਪਣੇ ਸਿੱਖ ਧਰਮ ਦੇ ਪ੍ਰਤੀ ਜਿਹੜੀ ਹੈਗੀ ਹੈ ਉਹ ਇੱਕ ਸ਼ਰਧਾ ਵਾਲੀ ਹੈਗੀ ਹੈ, ਤੇ ਅਸੀਂ ਆਪਣੇ ਕੌਮ ਦੀ ਅਗਵਾਈ ਕਰਨਾ ਚਾਹੁੰਦੇ ਹਾਂ। ਉਹੀ ਬੰਦੇ ਉਹਨਾਂ ਬੰਦਿਆਂ ਦੇ ਸ਼ਹੀਦੀ ਦਿਨ ਮਨਾ ਰਹੇ ਆ। ਲਾਲਾ ਜਗਤ ਨਾਰਾਇਣ ਦਾ ਪੋਸਟਰ ਤੁਸੀਂ ਪੜ੍ਹੋਗੇ ਨਾ, ਉੱਤੇ ਲਿਖਿਆ ਹੈ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ। ਉਹਨੂੰ ਸ਼ਹੀਦ ਮੰਨਦੇ ਨੇ, ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਅਦਾਰਿਆਂ ਦੇ ਵਿੱਚ ਹੀ ਜਾ ਕੇ ਉਹਨਾਂ ਦੇ ਪ੍ਰੋਗਰਾਮ ਹੋ ਰਹੇ ਆ। ਉਹ ਪ੍ਰੋਗਰਾਮ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਇਨਵੋਲਵਮੈਂਟ ਦੇ ਨਾਲ ਹੋ ਰਹੇ ਆ, ਤੇ ਉਹਨਾਂ ਦੀ ਇਨਵੋਲਵਮੈਂਟ ਕਿਹਨਾਂ ਬੰਦਿਆਂ ਦੇ ਨਾਲ, ਅੱਗੇ ਉਹਨਾਂ ਦੀ ਪਾਲਿਸੀ ਕੀ ਹੈ, ਉਹ ਕਿੱਦਾਂ ਸਾਨੂੰ ਹਿੰਦੂ ਸਾਬਤ ਕਰਨ 'ਚ ਲੱਗੇ ਹੋਏ ਆ, ਕਿੱਦਾਂ ਆਪਣੇ ਉਹਨਾਂ ਬੰਦਿਆਂ ਨੂੰ ਅਮਰ ਸ਼ਹੀਦ ਸਾਬਤ ਕਰਨ 'ਚ ਲੱਗੇ ਹੋਏ ਆ, ਉਹਦੇ ਵਿੱਚ ਸਾਡੇ ਬੰਦਿਆਂ ਦਾ ਕੀ ਰੋਲ ਆ। ਇਹ ਸਾਰੀਆਂ ਚੀਜ਼ਾਂ ਤੈਅ ਕਰਨਗੀਆਂ ਕਿ ਪੰਥਕ ਕੌਣ ਹੈ ਤੇ ਪੰਥ ਦਾ ਦੋਖੀ ਕੌਣ ਹੈ। ਜਿਹੜਾ ਕੁਲਵੰਤ ਸਿੰਘ ਮੰਨਣ ਹੋ ਗਿਆ ਜਾਂ SGPC member ਹੋਰ ਜਿੰਨੇ ਵੀ ਨੇ, ਜਿਹੜੇ ਕਰਤਾਰਪੁਰ ਵਾਲੇ SGPC member ਕੱਲ੍ਹ ਹੋ ਗਏ, ਜਾਂ ਹੁਣ ਇੱਕ ਫੋਟੋ ਰੀਸੈਂਟਲੀ ਅੱਜ ਹੀ ਮੇਰੇ ਕੋਲ ਆਈ ਹੈ, ਉਹਦੇ ਵਿੱਚ ਰਾਜਦੇਵ ਸਿੰਘ ਖਾਲਸਾ ਜਿਹੜਾ ਆਪਣੇ ਆਪ ਨੂੰ ਅੰਮ੍ਰਿਤਪਾਲ ਸਿੰਘ ਦਾ ਐਡਵੋਕੇਟ ਵੀ ਦੱਸਦਾ, ਮੁੱਖ ਸਲਾਹਕਾਰ ਵੀ ਦੱਸਦਾ, ਤੇ ਉਹਨਾਂ ਦੀ ਸਾਰੀ ਹੋਲੀ ਸੋਲੀ ਜਿੰਨੀ ਪਾਵਰ ਆ ਉਹ ਕਹਿੰਦਾ ਮੇਰੇ ਕੋਲ ਹੈਗੀ ਜੀ, ਤੇ ਜੋ ਵੀ ਡਿਸੀਜਨ ਮੇਕਰ ਮੈਂ ਹੈਗਾ। ਉਹ ਵੀ ਲਾਲਾ ਜਗਤ ਨਾਰਾਇਣ ਦਾ ਉੱਥੇ ਦਿਨ ਮਨਾਉਣ ਪਹੁੰਚਿਆ ਹੋਇਆ, ਉੱਥੇ ਬਾਕੀ ਲੀਡਰਾਂ ਦੇ ਨਾਲ ਬੈਠ ਕੇ ਉਹ ਤਸਵੀਰ ਕਰਾ ਰਿਹਾ, ਤੇ ਉਹ ਉੱਥੇ ਬੈਠ ਕੇ ਆਪਣੇ ਆਪ ਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਇੱਥੇ ਸਿੱਖ ਕੌਮ ਵੀ ਪਹੁੰਚੀ ਹੈ। ਜਿੱਥੇ ਆਪਾਂ ਲਾਲਾ ਜਗਤ ਨਾਰਾਇਣ ਨੂੰ ਆਪਣੇ ਗੁਰੂਆਂ ਦੇ ਲਈ ਵਰਤੇ ਹੋਏ ਭੱਦੇ ਸ਼ਬਦਾਂ ਦੇ ਲਈ ਗੱਡੀ ਚੜਾਇਆ ਹੋਵੇ, ਉਸ ਬੰਦੇ ਦੀ ਬਰਸੀ ਮਨਾਉਣ ਦੇ ਲਈ ਸਾਡੇ ਬੰਦੇ ਜਿਹੜੇ ਆਪਣੇ ਆਪ ਨੂੰ ਪੰਥਕ ਦੱਸਦੇ ਨੇ, ਕੌਮ ਦੇ ਵਾਹਦ ਲੀਡਰ ਦੱਸਦੇ ਨੇ ਆਪਣੇ ਆਪ ਨੂੰ, ਉਹਨਾਂ ਦੇ ਬੰਦੇ ਉੱਥੇ ਪਹੁੰਚੇ ਹੋਣ ਤੇ ਉਹਨਾਂ ਦੇ ਪ੍ਰਤੀ ਕਿਸੇ ਦੀ ਕੋਈ ਜਾਗਰੂਕਤਾ ਨਾ ਹੋਵੇ, ਕੋਈ ਕੁਛ ਨਾ ਕਹਿ ਰਿਹਾ ਹੋਵੇ, ਫਿਰ ਕਿਤੇ ਨਾ ਕਿਤੇ ਸਾਡੀ ਡਿਊਟੀ ਤੇ ਬਣਦੀ ਹੈ ਨਾ ਕਿ ਅਸੀਂ ਆਪਣੀ ਕੌਮ ਨੂੰ ਦੱਸੀਏ ਕਿ ਕਿਹੜਾ ਪੰਥਕ ਹੈ ਤੇ ਕਿਹੜਾ ਨਹੀਂ ਹੈ। ਸਾਡੀ ਜਥੇਬੰਦੀ ਆਵਾਜ਼ ਕੌਮ ਦੇ ਕੋਲ ਜਿੱਦਾਂ ਹੀ ਇਸ ਬਾਰੇ ਜਾਣਕਾਰੀ ਆਈ, ਅਸੀਂ ਤੁਰੰਤ ਇਸ ਨੂੰ ਨੋਟਿਸ 'ਚ ਲਿਆ, ਬੰਦਿਆਂ ਨੂੰ ਅਸੀਂ ਫੋਨ ਕਰਕੇ ਅਗਾਹ ਕਰ ਦਿੱਤਾ। ਬਾਕੀ ਜਾਣਕਾਰੀ ਜਿੱਦਾਂ ਆਪ ਜੀ ਨੂੰ ਮਨਜੀਤ ਸਿੰਘ ਜੀ ਨੇ ਸਾਂਝੀ ਕੀਤੀ ਹੈ ਕਿ ਉਹਨਾਂ ਦੇ ਉਸ ਗੱਲ ਦੇ ਉੱਤੇ ਫਿਰ ਪੈਰ ਨਹੀਂ ਆਏ, ਉਹ ਭੱਜੇ ਉਸ ਗੱਲ ਤੋਂ।
ਮੈਂ ਇਸ ਗੱਲ ਦੇ ਉੱਤੇ ਮੰਨਦਾ ਹਾਂ ਕਿ ਹੋ ਸਕਦਾ ਹੈ ਕਿ ਕਿਸੇ ਨੂੰ ਭੁਲੇਖੇ 'ਚ ਰੱਖ ਕੇ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰ ਦਿੱਤਾ ਹੋਵੇ, ਮਗਰ ਉਦੋਂ ਤੱਕ ਨਹੀਂ ਜਦੋਂ ਤੱਕ ਉਹ ਪ੍ਰੋਗਰਾਮ ਹੋਇਆ ਨਹੀਂ ਹੈ। ਜਦੋਂ ਪ੍ਰੋਗਰਾਮ ਹੋ ਗਿਆ, ਤੁਸੀਂ RSS ਦੇ ਪ੍ਰੋਗਰਾਮਾਂ 'ਚ ਜਾ ਕੇ ਬਹਿ ਗਏ, ਤੁਸੀਂ ਉਹਨਾਂ ਦੇ ਵਿੱਚ ਜਾ ਕੇ ਸ਼ਮੂਲੀਅਤ ਕਰ ਲਈ, ਉੱਥੇ ਤੁਸੀਂ ਕੁਝ ਨਹੀਂ ਬੋਲੇ, ਇਹਦਾ ਮਤਲਬ ਹੈ ਕਿ ਤੁਹਾਡੀ ਸਹਿਮਤੀ ਹੈ। ਤੇ ਜਿਹੜੇ ਬੰਦੇ ਇੱਦਾਂ ਸਹਿਮਤ ਨੇ, ਅਸੀਂ ਸਾਰੇ ਜਿੰਨੇ ਵੀ ਅਸੀਂ ਸਿੱਖ ਹਾਂ, ਅਸੀਂ ਉਹਨਾਂ ਨੂੰ ਆਪਣਾ ਸਿੱਖ ਨਹੀਂ ਮੰਨਦੇ। ਉਹ ਪੱਗ ਬੰਨ੍ਹ ਕੇ ਕੇਸਾਧਾਰੀ ਬੰਦਾ ਤੇ ਹੋ ਸਕਦਾ, ਉਹ ਆਪਣੇ ਆਪ ਨੂੰ ਸਿੰਘ ਜਾਂ ਸਿੱਖ ਹੋਣ ਦਾ ਦਾਅਵਾ ਨਾ ਕਰੇ, ਕਿਉਂਕਿ ਨਾ ਅਸੀਂ ਇਹੋ ਜਿਹੇ ਬੰਦੇ ਦਾ ਕੋਈ ਭੁਲੇਖਾ ਰੱਖਦੇ ਹਾਂ ਤੇ ਨਾ ਹੀ ਅਸੀਂ ਕਿਸੇ ਦਾ ਰਹਿਣ ਦੇਣਾ ਆ। ਇਹ ਵਹਿਮ ਹੋਊਗਾ ਕਿਸੇ ਨੂੰ ਕਿ ਹੁਣ ਲੋਕਾਂ ਨੂੰ ਇਸ ਚੀਜ਼ ਦੀ ਸੋਸ਼ਲ ਮੀਡੀਆ ਜ਼ਰੀਏ ਜਾਣਕਾਰੀ ਪਹੁੰਚ ਗਈ ਤੇ ਕੋਈ ਨਹੀਂ, 10 ਦਿਨਾਂ ਨੂੰ ਭੁੱਲ ਜਾਣਗੇ। ਅਸੀਂ ਉਹ ਬੰਦੇ ਹਾਂ ਜਿਹੜੇ ਇਹ ਗੱਲ ਭੁੱਲਣ ਨਹੀਂ ਦਾਂਗੇ, ਅਸੀਂ ਇਸ ਗੱਲ ਨੂੰ ਜਿਉਂਦਾ ਰੱਖਾਂਗੇ।
ਅੱਛਾ, ਰਾਜਦੇਵ ਖਾਲਸਾ, ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਨਿੱਜੀ ਸਲਾਹਕਾਰ, ਜੋ ਮਰਜ਼ੀ ਕਹਿ ਲਓ, ਇਹੋ ਜਿਹੀ ਸਥਿਤੀ ਵਿੱਚ ਨਾ ਜਦੋਂ ਰਾਜਦੇਵ ਖਾਲਸਾ ਕੋਈ ਗੱਲ ਕਹਿੰਦੇ ਆ, ਉਹ ਸਿੱਧੀ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਦਿੱਤੀ ਜਾਂਦੀ ਹੈ ਜਾਂ ਮੰਨ ਲਿਆ ਜਾਂਦਾ ਕਿ ਠੀਕ ਹੈ, ਇਹ ਉਧਰ ਵੱਲੋਂ ਹੀ ਗੱਲ ਹੋਈ ਹੈ। ਹੁਣ ਇਹ ਫੋਟੋ ਦਾ ਤੁਸੀਂ ਜ਼ਿਕਰ ਕੀਤਾ ਜੋ ਆਪਾਂ ਦਰਸ਼ਕਾਂ ਨੂੰ ਵੀ ਦਿਖਾਵਾਂਗੇ, ਉਹਦੇ ਵਿੱਚ ਰਾਜਦੇਵ ਖਾਲਸਾ ਬੈਠੇ ਨਜ਼ਰ ਆ ਰਹੇ ਆ। ਹੁਣ ਉਸ ਚੀਜ਼ ਨੂੰ ਭਾਈ ਅੰਮ੍ਰਿਤਪਾਲ ਸਿੰਘ ਨਾਲ ਵੀ ਜੋੜਿਆ ਜਾ ਸਕਦਾ ਹੈ, ਉਹ ਵੀ ਕਲੈਰੀਫਿਕੇਸ਼ਨ ਮੈਂ ਚਾਹੁੰਦਾ ਕਿ ਉਹ ਕਿਸ ਤਰ੍ਹਾਂ ਦੇਖੇ ਪੰਥ।
ਦੇਖੋ, ਉਹਨਾਂ ਕੋਲ ਨਾ ਇੱਕ ਸਰਟੀਫਾਈਡ ਹੋਏ ਨਾ, ਜਦੋਂ ਅਸੀਂ ਕਿਸੇ ਐਸੇ ਬੰਦੇ ਦਾ ਨਾਮ ਵਿੱਚ ਇਨਵੋਲਵ ਕਰ ਦਿੰਦੇ ਹਾਂ ਜਿਹਨੂੰ ਕੌਮ ਆਪਣਾ ਲੀਡਰ ਮੰਨਦੀ ਹੋਵੇ, ਮੰਨ ਚੁੱਕੀ ਹੋਵੇ, ਜਿਹਦੇ ਨਾਲ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਜੁੜੀਆਂ ਹੋਣ, ਜਿਸ ਤੋਂ ਬਾਅਦ ਕਿਸੇ ਨਾ ਕਿਸੇ ਤਰ੍ਹਾਂ ਉਹਦੇ ਉੱਤੇ ਨਿਗਾਹ ਰਹਿੰਦੀ ਸਾਰਿਆਂ ਦੀ ਕਿ ਉਹਨਾਂ ਵੱਲੋਂ ਜਿਹੜੀ ਗੱਲ ਕਹੀ ਜਾਏਗੀ ਸ਼ਾਇਦ ਉਹ ਦਰੁਸਤ ਹੋਏਗੀ। ਜਦੋਂ ਇੱਦਾਂ ਦੀਆਂ ਗੱਲਾਂ ਕਰਨ ਦੇ ਲਈ ਅੰਮ੍ਰਿਤਪਾਲ ਦੇ ਨਾਮ ਦੇ ਨਾਲ ਜਿਹੜਾ ਸਹਾਰਾ ਲੈ ਕੇ ਰਾਜਦੇਵ ਸਿੰਘ ਵੱਲੋਂ ਜਿਹੜੀਆਂ ਚੀਜ਼ਾਂ ਨੂੰ ਮੋਹਰ ਲਾ ਕੇ ਪ੍ਰਵਾਨਗੀ ਦਿੱਤੀ ਜਾ ਰਹੀ ਹੈ ਨਾ, ਤੁਸੀਂ ਉਹਨਾਂ ਸਾਰੀਆਂ ਗੱਲਾਂ ਨੂੰ ਵੇਖੋ, ਉਹ ਸਾਰੀਆਂ ਗੱਲਾਂ ਨੇ ਕਿਤੇ ਨਾ ਕਿਤੇ ਕੌਮ ਦੇ ਖਿਲਾਫ ਨੇ, ਪੰਥ ਦੇ ਖਿਲਾਫ ਨੇ। ਨਾ ਸਿਰਫ ਇਹ ਚੀਜ਼ਾਂ ਜਿਹੜੀਆਂ ਉਹਨੇ ਪਿੱਛੇ ਉਹਨਾਂ ਨੇ ਉੱਥੇ ਅੰਮ੍ਰਿਤਸਰ ਜਿਹੜਾ ਮੋਰਚਾ ਲਾਇਆ ਸੀਗਾ ਉੱਥੇ ਕੀ ਹੋਇਆ, ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਡਿਬਰੂਗੜ੍ਹ ਜਾ ਕੇ ਐਕਟੀਵਿਟੀ ਕੀਤੀ ਉੱਥੇ ਕੀ ਹੋਇਆ, ਜਿਹੜੀ ਉਹਨੇ ਸ਼ਪਥ ਗ੍ਰਹਿਣ ਕੀਤੀ, ਵੋਟਾਂ ਲੜੀਆਂ ਉੱਥੇ ਕੀ ਹੋਇਆ, ਸਾਰਾ ਕੁਝ ਤੁਸੀਂ ਦੇਖ ਹੀ ਰਹੇ ਆ। ਮਤਲਬ ਕਿਤੇ ਨਾ ਕਿਤੇ ਰਾਜਦੇਵ ਸਿੰਘ ਅਥੈਂਟਿਸਿਟੀ ਲੈ ਲੈਂਦਾ ਅੰਮ੍ਰਿਤਪਾਲ ਦਾ ਨਾਮ ਲੈ ਕੇ ਕਿ ਜੋ ਮੈਂ ਕਰ ਰਿਹਾ ਉਹ 'ਤੇ ਸਹਿਮਤੀ ਆ। ਹੁਣ ਕਿਉਂਕਿ ਹੁਣ ਉਹ ਡਿਬਰੂਗੜ੍ਹ ਜੇਲ੍ਹ 'ਚ ਬੈਠੇ, ਉਹਨਾਂ ਦੀ ਸਟੇਟਮੈਂਟਾਂ ਦੇ ਉਸ ਹਿਸਾਬ ਨਾਲ ਨਾ ਅੰਦਰੋਂ ਦੀ ਬਾਹਰ ਇਨਫੋਰਮੇਸ਼ਨ ਉਹ ਜਾਂਦੀ ਹੋਣੀ ਹੈ, ਨਾ ਬਾਹਰੋਂ ਅੰਦਰ ਕੋਈ ਜਾਂਦੀ ਹੋਣੀ ਉਸ ਤਰ੍ਹਾਂ ਦੀ ਇਨਫੋਰਮੇਸ਼ਨ। ਜਦੋਂ ਤੱਕ ਹੁਣ ਉਹਦੇ ਆਉਣ 'ਤੇ ਗੱਲ ਖੜ੍ਹੀ ਹੈ, ਜਦੋਂ ਉਹ ਆਉਂਦਾ ਆ ਉਹਨਾਂ ਸਾਰਿਆਂ ਦੀ ਇਹਨਾਂ ਚੀਜ਼ਾਂ ਦੇ ਉੱਤੇ ਕੀ ਇੱਕ ਰਾਏ ਬਣਦੀ ਆ, ਉਸ ਤੋਂ ਬਾਅਦ ਅਗਲੀ ਗੱਲ, ਅਗਲੇ ਫੈਸਲੇ ਜਿਹੜੇ ਆ ਉਹ ਸਾਡੇ ਵੱਲੋਂ ਵੀ ਲਿੱਤੇ ਜਾਣਗੇ, ਅਸੀਂ ਵੀ ਉਹਨਾਂ ਚੀਜ਼ਾਂ ਨੂੰ ਫਿਰ ਤੈਅ ਕਰ ਪਾਵਾਂਗੇ। ਫਿਲਹਾਲ ਤਾਂ ਗੱਲ ਹਜੇ ਹਨੇਰੇ 'ਚ ਆ। ਮਗਰ ਜਿਹੜਾ ਰਾਜਦੇਵ ਸਿੰਘ ਹੈਗਾ ਜਾਂ ਹੋਰ SGPC ਜਿਹੜੇ ਮੈਂਬਰਾਂ ਦੀ ਮੈਂ ਗੱਲ ਕਰ ਰਿਹਾ, ਜਾਂ ਕੱਲ੍ਹ ਹੋਆ ਚਾਹੇ ਮੰਨਣਾ, ਇਹਨਾਂ ਬਾਰੇ ਤਾਂ ਬਿਲਕੁਲ ਕਲੀਅਰ ਆ ਨਾ, ਸਪਸ਼ਟ ਤੇ ਨੰਗੇ ਚਿੱਟੇ ਹੋ ਕੇ ਲੱਗੇ ਹੋਏ ਨੇ। ਇਹਨਾਂ ਦੀ ਤਾਂ ਮਤਲਬ ਇਸ ਚੀਜ਼ ਵਿੱਚ ਕਹਿ ਲਓ ਜ਼ੋਰ ਲੱਗਾ ਹੋਇਆ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਇਹ ਸਾਬਤ ਕਰ ਦਈਏ ਕਿ ਅਸੀਂ ਥੱਲੋਂ ਖਾਕੀ ਨਿੱਕਰਾਂ ਪਾਈਆਂ ਹੋਈਆਂ।
ਇਹ ਇਸ ਤਰੀਕੇ ਦੇ ਬੰਦੇ ਨੇ ਤੇ ਇਹਨਾਂ ਦੇ ਆਲੇ ਦੁਆਲੇ ਆਪਾਂ ਹਮੇਸ਼ਾ ਤੁਹਾਨੂੰ ਨਿਗਾਹ ਜਾਂ ਸਾਡੀ ਐਕਟੀਵਿਟੀ ਜਾਂ ਸਾਡਾ ਤੁਹਾਨੂੰ ਕਹਿ ਲਓ ਡੰਡਾ ਲੈ ਕੇ ਖੜੇ ਹੋਣ ਵਾਲਾ ਰੋਲ ਹਮੇਸ਼ਾ ਦਿਖੂਗਾ। ਅਸੀਂ ਖੜੇ ਹਾਂ, ਅਸੀਂ ਇਹਨਾਂ ਨੂੰ ਹੁਣ ਕੌਮੀ ਸਟੇਜਾਂ ਤੋਂ ਜਾਂ ਕੌਮੀ ਜਿਹੜੇ ਪ੍ਰੋਗਰਾਮਾਂ 'ਚ ਕਦੀ ਇਹਨਾਂ ਨੂੰ ਅਸੀਂ ਖੜਨ ਨਹੀਂ ਦਿਆਂਗੇ ਹੁਣ।
ਠੀਕ ਹੈ, ਬਿਲਕੁਲ। ਇਹ ਸਥਿਤੀ ਬਣੀ ਹੋਈ ਹੈ ਲੰਘੇ ਕੱਲ ਦੀ, ਔਰ ਇਸ ਉੱਤੇ ਖਾਸ ਕਰਕੇ ਇਹਨਾਂ ਲੀਡਰਾਂ ਨਾਲ ਗੱਲ ਕਰਨੀ ਵੀ ਜ਼ਰੂਰੀ ਹੈ, ਕਿਉਂਕਿ ਪੰਥ ਦੇ ਨੁਮਾਇੰਦੇ SGPC member ਹੈਗੇ ਨੇ, ਔਰ ਨਾਲ ਦੀ ਨਾਲ ਇਹ ਸਾਰੀ ਗਤੀਵਿਧੀ ਜਿਹੜੀ ਲੰਘੇ ਕੱਲ ਵਾਪਰੀ ਸਥਿਤੀ ਬਣੀ ਹੈ, ਉਸ ਤੋਂ ਬਾਅਦ ਦਾ ਜਿਹੜਾ ਉਬਾਲ ਹੈ ਇਹ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਫਿਲਹਾਲ ਕਾਲਜ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਹੋ ਚੁੱਕੀ ਹੈ, ਜਿਵੇਂ ਭਾਈ ਮਨਜੀਤ ਸਿੰਘ ਤਾਰਪੁਰ ਨੇ ਕਿਹਾ ਸੀਗਾ, ਉਹ ਸਾਫ਼ ਤੌਰ ਦੇ ਉੱਤੇ ਉਹ ਗੱਲ ਕਲੀਅਰ ਕਰ ਚੁੱਕੇ ਆ ਉਹਨਾਂ ਦੇ ਨਾਲ, ਪਰ ਇਸ ਦੇ ਬਾਵਜੂਦ ਗੱਲ ਉੱਥੇ ਤੱਕ ਹੀ ਨਹੀਂ ਖੜੀ, ਗੱਲ ਖੜੀ ਹੈ ਨੁਮਾਇੰਦਿਆਂ ਦੇ ਨਾਲ, ਪੰਥ ਦੇ ਨੁਮਾਇੰਦਿਆਂ ਦੇ ਨਾਲ, ਸਿੱਖਾਂ ਦੇ ਨੁਮਾਇੰਦਿਆਂ ਦੇ ਨਾਲ। ਉਹ ਉੱਥੇ ਕੀ ਸਟੈਂਡ ਹੈਗਾ ਉਹ ਵੀ ਤੁਹਾਡੇ ਸਾਹਮਣੇ ਰੂਬਰੂ ਰੱਖਣ ਦੀ ਕੋਸ਼ਿਸ਼ ਕਰਾਂਗੇ, ਕਰਨ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।